20 ਕਿਲੋ ਤੋਂ ਸਟਾਰਟਿੰਗ ਕਰਿਆ, 20 21 ਕਿਲੋ, 20 21 ਕਿਲੋ ਤੋਂ ਸਟਾਰਟਿੰਗ ਹੈ ਵੱਛੀ।
20 ਕਿਲੋ ਉਹ ਹੈ ਸੜਕ ਤੇ ਪਹੁੰਚਣ ਵਾਲਾ ਕੰਮ ਹੀ ਆ ਨਾ।
ਜਮਾ ਵੀਰੇ।
ਲੈ ਸੱਜਣੋ, ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਕਰਨ ਕੋਲੋਂ ਚਾਰ ਵਹਿੜਾਂ ਲੱਗੀਆਂ ਦਿਖਾਉਣ। ਚੰਗਾ ਬੋਲਾ ਤਿਆਰੀ ਦਾ, ਤੇ ਬਾਕੀ ਜਿਹੜਾ ਰੇਟ ਆ, ਰੇਟ ਰਹੂਗਾ ਵੀਡੀਓ ਦੇ ਵਿੱਚ। ਪਸ਼ੂ ਟੋਟਲ ਚਾਰ ਲੱਗੀਆਂ ਦਿਖਾਉਣ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਨ ਦਾ ਤੁਹਾਡਾ ਫਰਜ਼ ਆ, ਤੇ ਬਾਕੀ ਡਿਟੇਲ ਬਾਈ ਕਰਨ ਦੱਸ ਦੂਗਾ। ਹੋਰ ਕਰਨ ਕਿਵੇਂ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ।
ਚੜ੍ਹਦੀ ਕਲਾ?
ਜਮਾ ਚੜ੍ਹਦੀ ਕਲਾ, ਕਿਰਪਾ ਬਾਬੇ ਦੀ।
ਆ ਧੁੰਦ ਤਾਂ ਹਟਾ ਦੇ, ਰੁੱਤ ਹੈ।
ਧੁੰਦ ਤਾਂ ਹੁਣ ਸਾਹਿਬਜ਼ਾਦੇ ਦੇ ਦਿਨ ਨੇ, ਰੁੱਤ ਹੈ, ਟਾਈਮ ਟਾਈਮ ਤੇ ਰੁੱਤ ਰੁੱਤ ਤੇ ਇਹ ਸਾਰੀ ਚੀਜ਼ ਵਧੀਆ ਲੱਗ।
ਠੀਕ ਹੈ ਗੱਲ, ਠੀਕ ਹੈ ਗੱਲ। ਆ ਨੰਬਰ ਬੋਲ ਦੇ ਤੇਰਾ।
9779939077, ਪਿੰਡ ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਹਨਾ? ਆ ਸੰਗਰੂਰ ਜ਼ਿਲ੍ਹਾ ਤਾਂ ਉਹੀ ਮਸ਼ਹੂਰ ਆ।
ਹਾਂਜੀ ਹਾਂ, ਮਸ਼ਹੂਰ ਹੈ ਬਾਈ।
ਤੇ ਇੱਥੇ ਆ ਜਾ ਲੱਭੀ ਫਿਰ ਆਪਣੇ ਵਾਲੇ ਮੇਨ ਕਿੱਤੇ ਤੇ ਇੱਥੇ ਆ ਜਾ, ਤੇ ਆਰਡਰ ਤੇ ਮਾਰ ਕੇ ਮੈਂ ਠੰਡੀ ਆ ਸੁਭਾਅ ਦੀ, ਗਰਮ ਤਾਂ ਨਹੀਂ?
ਜਮਾ ਜਮਾ ਲੈ
ਇਹ ਕਰਾ ਦੇ ਚੈੱਕ। ਸੂਆ ਦਾ ਕਿਹੜਾ ਰਹੂਗਾ?
ਭਲੂਣ ਹੈ, ਚਾਰ ਦੰਦ ਜਮਾ ਓਰੀਜਨਲ, ਚਾਰ ਦੰਦ ਓਰੀਜਨਲ।
ਪਹਿਲਾ ਸੂਆ, ਪਿਓਰ ਚੌਗੀ ਦੰਦੋ। ਕਿੰਨੇ ਦਿਨ ਦੀ ਸੂਈ ਹੋਗੀ?
ਅੱਜ ਵੀਰੇ ਨੂੰ ਤੀਜਾ ਦਿਨ ਹੈ।
ਬੱਚੇ ਤੇ ਮਾਰਦੀ ਲੱਭੀ ਕੈਮਰਾ, ਨਾੜੂਆ ਨੂੜੂਆ ਕਰਾ ਦੀ ਚੈੱਕ।
ਨਾੜੂਆ ਚੈੱਕ ਕਰਾ ਦੀਆਂ।
ਤੀਜਾ ਦਿਨ ਸੂਈ ਨੂੰ, ਚੌਗੀ ਵੱਛੀ ਤੇ ਹਾਜ਼ਰ ਬੋਲਾ ਕਿੰਨਾ?
ਇਹਦਾ ਵੀਰੇ ਦੁੱਧ ਜਿਹੜਾ ਸਟਾਰਟਿੰਗ ਕਰਿਆ ਇਹਨਾਂ ਨੇ 20 ਕਿਲੋ ਤੋਂ ਸਟਾਰਟਿੰਗ ਕਰਿਆ, 20 21 ਕਿਲੋ, 20 21 ਕਿਲੋ ਤੋਂ ਸਟਾਰਟਿੰਗ ਹੈ ਵੱਛੀ ਦੀ ਤੀਜੇ ਦਿਨ ਤੋਂ।
20 ਕਿਲੋ
ਬੋਲੇ ਤੋਂ ਖਾਲੀ, ਹਾਂ ਬੋਲੀ ਤੋਂ ਖਾਲੀ ਹੋਊ।
ਤੀਜੇ ਦਿਨ। ਕਿੰਨਾ ਦੁੱਧ ਚਵਾ ਦੂਗੀ ਪੀਕ ਲੈਵਲ ਤੇ ਆਈਡੀਆ?
ਦੁੱਧ ਜੇ ਬਈ ਘੱਟੋ ਘੱਟ 27 28 ਕਿਲੋ ਦੁੱਧ ਬੜੇ ਆਰਾਮ ਨਾਲ ਦੇਣਾ ਹੈ।
ਅੱਲੇ
ਤਾਂ 30 ਤੋਂ ਪਾਰ ਵਾਲੀ ਹੈ।
ਆ ਬਾਹਰਲੇ ਬੰਨੇ। ਤੇ ਦੰਦੋ ਬਾਈ ਕਹਿੰਦਾ ਚੌਗੀ ਰਹਿਣ ਵਾਲੀ ਆ, ਤੇ 20 ਕਿਲੋ ਬੋਲੇ ਤੇ ਉਹਦੀ ਸਟਾਰਟਿੰਗ ਹੋਈ ਆ। ਤੇ ਕਰਨ ਡੰਗ ਤੋਂ ਡੰਗ ਚਵਾ ਕੇ ਦੇ ਦਾਂਗੇ।
ਜਮਾ ਤਸੱਲੀ ਕਰਾ ਦਾਂਗੇ ਵੀਰੇ। 3 ਦਿਨਾਂ ਦੀ ਸੂਈ ਥੱਲੇ 20 ਕਿਲੋ ਹੈ ਭਲੂਣ ਵੱਛੀ ਥੱਲੇ।
ਠੀਕ ਆ ਗੱਲ। ਆ ਤਿੰਨਾਂ ਦਿਨਾਂ ਦੀ ਕੋਲੇ 20 ਹਾਜ਼ਰ ਆ ਗਿਆ।
ਹਾਂਜੀ ਹਾਂ, ਦੁੱਧ ਤਾਂ ਇਹਨੇ 30 ਤੋਂ ਪਾਰ, ਦੁੱਧ ਤਾਂ 30 ਤੋਂ ਪਾਰ ਦੇਣਾ ਹੈ।
ਇਹਦੀ ਖਾਸ ਗੱਲ ਇੱਕ ਇਹ ਰਹੂਗੀ ਵੀ ਇਹਨੂੰ ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਿਓ ਤੁਸੀਂ।
ਜਿੱਦਾਂ ਦੇ ਮਰਜ਼ੀ ਮੌਸਮ 'ਚ ਰੱਖ ਲਓ, ਪਰ
ਤੇ ਥਾਣੇ ਨੂੰ ਇਹ ਮੰਨ ਲਓ ਮੱਝਾਂ ਨਾਲ ਦੀ ਲੱਗਿਆ। ਚਵਾਈ ਦੀ ਕਿੱਦਾਂ ਕਰਨ?
ਇੱਕ ਨੰਬਰ ਹੈ ਚਵਾਈ ਦੀ, ਜਮਾ 100।
100 ਨੰਬਰ ਹੀ ਕਹਿ ਲਈਏ। ਗੇਟਾਂ ਵਾਲੇ ਬੰਨੇ ਲਿਆ ਕੇਰਾਂ ਹੋਰ ਘੁਮਾ ਦੀ ਉੱਥੋਂ। ਲਿਆ ਲਿਆ ਲਿਆ। ਬੱਚਾ ਕੀ ਆ ਗਿਆ ਨਾਲ?
ਇਹਦੇ ਨਾਲ ਬੱਚਾ ਵੀਰੇ, ਜੇਰ ਜੂਰ ਦੀ ਆਪਣੀ ਓਕੇ ਰਹੂਗੀ ਜਿਹੜੀ ਗੱਲ ਹੈ।
ਆ ਨਾਲ ਆ ਗਿਆ ਮੇਲ ਕਾਫ। ਠੀਕ ਹੈ ਜੀ। 20 ਕਿਲੋ ਟਾਈਮੋ ਟਾਈਮ ਚਵਾ ਕੇ ਦੇ ਦਾਂਗੇ।
ਜਮਾ ਚਵਾ ਦਾਂਗੇ ਯਾਰ, 30 ਕਿਲੋ ਵਾਲੀ ਹੈ ਵੱਛੀ ਅਸਲ ਤਾਂ।
ਠੀਕ ਹੈ ਗੱਲ। ਆ 20 ਕਿਲੋ ਬਾਈ ਕਹਿੰਦਾ ਡੰਗ ਤੋਂ ਡੰਗ ਨਾ ਚਵਾ ਕੇ ਤਸੱਲੀ ਕਰਾ ਕੇ ਦੇ ਦਾਂਗੇ।
ਹੁਣ ਤਾਂ ਇਹਨਾਂ ਦਾ ਹੀ ਟਾਈਮ ਹੈ ਬਾਈ, ਹੁਣ
ਹੱਥੀ ਚਵਾਈ ਦੀ ਆ ਜੀ।
ਆਪਣੇ ਕੋਲ ਹੱਥੀ ਚਵਾਈ ਤੇ ਹੈ।
ਠੀਕ ਹੈ ਗੱਲ। ਆ ਬਾਈ ਕਹਿੰਦਾ ਹੱਥੀ ਚਵਾਈ ਦੀ ਲੱਗੀ ਆ। ਤਕਰੀਬਨ ਜਿੰਨੀਆਂ ਕੁ ਬਹਿੜਾਂ ਇੱਥੇ ਤੋਂ ਲਾਉਂਗੇ, ਚਾਹੇ ਉਹ ਮਸ਼ੀਨੀ ਚਵਾਈ ਵਾਲੀ ਹੋਵੇ, ਪਰ ਇੱਥੇ ਆ ਕੇ ਹੱਥੀਂ ਚਵਾਈ ਦੀ ਬਾਈ ਵਰਗੇ ਨੂੰ ਲਾ ਲੈਂਦੇ ਆ। ਤੇ ਥਾਣੇ ਦਾ ਸੋਹਣਾ ਲੱਗਿਆ, ਬਿਨਾਂ ਸ਼ੱਕ ਹੱਥੀ ਚਵਾਈ ਤੇ ਲੱਗੀ ਵੀ ਆ ਵੱਛੀ।
ਆਰਡਰ ਦੀ ਕੁਆਲਿਟੀ ਦੇਖ ਵੀਰੇ ਕਿੰਨੀ ਕੁ
ਸੂਆ ਪਹਿਲਾ ਰਹੂਗੀ, ਦੰਦੋਂ ਰਹੂਗੀ ਚੌਗੀ, ਤੇ 20 ਕਿਲੋ ਬੋਲੇ ਤੋਂ ਬਾਈ ਕਹਿੰਦਾ ਆ ਗਈ ਦੀ ਸਟਾਰਟਿੰਗ ਲਾ ਵੀ ਇੱਥੋਂ ਮਾਰ ਦੇ ਕੈਮਰਾ, ਆਰਡਰ ਚੈੱਕ ਕਰਾ ਦੇ, ਠੋਸ ਕਿੰਨਾ ਆ ਗਿਆ।
ਪੂਰੇ ਜਿਹੜਾ ਜਦੋਂ ਦੀ ਭਲਾ ਭਲਾ ਉਤਰ ਗਏ ਨਾ, ਫਾੜੀ ਵਾਲਾ ਆਰਡਰ ਬਣੂਗਾ।
ਹਾਂਜੀ, ਡਿਜ਼ਾਈਨ ਬੜਾ ਸੋਹਣਾ ਬਣਾਊਗੀ ਉਹਨੂੰ ਹਨਾ ਆ ਚੀਜ਼ ਦਾ।
ਜਦੋਂ ਇਹਨੇ ਪੀਕ ਲੈਵਲ ਫੜ, ਜਦੋਂ ਇਹਨੇ ਪੀਕ ਲੈਵਲ ਤੇ ਆਈ ਨਾ, ਉਦੋਂ ਵੱਛੀ ਆਪਦਾ ਰੂਪ ਦਿਖਾਊਗੀ ਕੀ ਚੀਜ਼ ਹੈ।
ਠੀਕ ਆ ਗੱਲ। ਕੱਦ ਚੰਗਾ ਹਨਾ।
ਇਹ ਸਾਰੇ ਪਾਸੇ ਇਹ ਕਲਾਸ ਹੈ।
ਆ ਪੂਛ ਫੜੀ ਮਾੜੀ ਜੀ, ਇਹ ਇੱਥੋਂ ਕਰਾ ਦੀ ਲੱਭੀ ਚੈੱਕ। ਕੱਦ ਕਾਠ ਵੀ ਚੰਗਾ, ਲੇਵੇ ਦਾ ਡਿਜ਼ਾਈਨ ਵੀ ਸੋਹਣਾ ਆ ਗਿਆ ਨਾ।
ਆਰਡਰ ਦੇ ਲੈ, ਖੁੱਚਾਂ ਤੋਂ ਉੱਪਰ ਆਰਡਰ ਹੈ, ਇਹੀ ਚੀਜ਼ ਹੋਣੀ ਚਾਹੀਦੀ ਹੈ।
ਕੰਪੈਕਟ ਜਿਹਾ ਥੋੜੀ ਜਿਹੀ ਭਾਲਾ ਹੋ ਰਹੀ ਹੈ ਨਾ, ਆ ਭਾਲਾ ਆਰੋਂ ਫਾੜੀ ਵਾਲਾ ਸਿਸਟਮ ਬਣਾ ਜੂਗੀ ਸਾਰਾ।
ਜਮ ਇਹ ਭਾਲਾ ਵੀਰੇ, ਭਾਲਾ ਜੇ। ਹਾਂਜੀ, ਜਮਾ ਫਾੜੀ ਵਾਲਾ ਇਹ ਕਲਾਸ ਬਣਾਊ ਯਾਰ। ਹੁਣ ਤਾਂ ਦੁੱਧ ਦਾ ਟਾਈਮ ਹੈ।
ਪੈਸੇ ਕਿੰਨੇ ਇਹਦੇ?
ਇਹ ਦੇ ਦਾਂਗੇ ਵੀਰੇ 1.15 ਦੀ।
1.15 ਦੀ। ਬਾਕੀ
ਹਾਂ, ਪਰ ਇਹੋ ਜਿਹੀ ਵੱਛੀ ਦਾ ਮੁੱਲ ਨਹੀਂ ਹੈਗਾ।
ਇਹਨਾਂ ਦੀ
30 ਕਿਲੋ ਵਾਲੀ ਵੱਛੀ ਦਾ ਕੋਈ ਮੁੱਲ ਨਹੀਂ ਹੈਗਾ ਪਲੂਣ ਦਾ।
20 ਚ ਪਾ ਦਾਂਗੇ ਆਪਾਂ।
ਅੱਜ 20 ਚ ਪਾ ਦਾਂਗੇ ਤੀਜੇ ਦਿਨ, ਜਮਾ ਤਸੱਲੀ ਕਰਾ ਕੇ ਦੇ।
ਟਾਈਮੋ ਟਾਈਮ। ਪਾਸੇ ਤਾਂ ਨਹੀਂ ਜਾਂਦੇ?
ਨਾ ਨਾ ਨਾ, ਇੱਥੇ ਹੀ ਆ, ਇੱਥੇ ਹੀ।
ਇੱਥੇ ਆ ਤਸੱਲੀਆਂ ਕਰਾਉਣ ਵਾਸਤੇ।
ਤਸੱਲੀਆਂ ਕਰਾਉਣ ਵਾਸਤੇ ਵੀਰੇ।
ਠੀਕ ਹੈ ਗੱਲ। ਆ ਜਾ ਲੱਭੀ ਫਿਰ 2 ਨੰਬਰ ਵਾਲੀ ਤੇ ਆ ਜਾ। ਹੁਣ ਮਾਰਦੇ ਕੈਮਰਾ ਆ ਵੱਛੀ ਤੇ। ਇਹਦਾ ਜਾਨ ਜੂਨ ਬਾਹਲੀ ਆ ਯਾਰ ਨਾ, ਤਾਂ ਜਮੀ ਐਨ ਪਈ ਆ ਸੇਠਾਂ ਦੇ ਸਰਾਣੇ ਵਾਂਗੂ ਹਨਾ।
ਜਮਾ ਵੀਰੇ ਸਮੀ ਪਲੀ ਚੰਗੀ ਹੈ ਨਾ।
ਇੱਥੋਂ ਕਰਾ ਲੱਭੀ ਚੱਕ ਤਾਜੀ।
ਆਰਡਰ ਇਹਦਾ ਵੀ ਦੇਖ ਲੈ ਕਿੰਨਾ। ਇਹ ਕੱਲ ਦੀ ਸੂਈ ਹੈ ਵੀਰੇ, ਕੱਲ ਦੀ।
ਇਹਦਾ ਸੂਆ ਕੱਲ ਦੀ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਬੱਚਾ।
ਮੇਲ ਕਾਫ।
ਹਾਂਜੀ ਹਾਂ, ਇਹ ਦੂਜਾ ਸੂਆ, 6 ਦੰਦ ਹੈ, ਦੰਦੋਂ ਛਿੱਗੀ ਹੈ।
ਠੀਕ, ਦੰਦੋ ਛਿੱਗੀ। ਕਿੰਨੀ ਬੋਲੀ ਆ ਇਹਦੇ ਕੋਲੇ?
ਕੱਲ ਦੋ ਚਵਾਈਆਂ ਹੋਈਆਂ ਨੇ, ਇੱਕ ਕੱਲ ਹੱਥ ਨਾਲ, ਇੱਕ ਤੜਕੇ ਵਾਲੀ।
ਠੀਕ ਹੈ, ਕਿੰਨੀ ਕੁ ਹੋਊ ਆਈਡੀਆ?
ਐਡੀ ਹੋਊਗੀ ਵੀਰੇ 15-16 ਕਿਲੋ ਤੋਂ ਪਾਰੀ, ਪਰ ਖਾਲੀ ਤਾਂ ਅਜੇ ਹੋਈ ਨਹੀਂ ਵੱਛੀ ਨਾ।
ਓਕੇ, 15 ਦਾ ਹੋਊ ਘੱਟ ਤੋਂ ਘੱਟ।
ਵੱਧ ਹੋਊਗਾ ਵੀਰੇ।
ਠੀਕ ਹੈ ਗੱਲ, ਵੀ ਘੱਟ ਤੋਂ ਘੱਟ 15 ਮੰਨ ਕੇ ਆ ਜੇ ਭਰਾ, ਵਧੂਗਾ।
ਹਾਂਜੀ ਹਾਂ, ਪਰ ਕੱਲ ਦੀ ਸੂਈ ਹੈ ਨਾ,
ਠੀਕ ਹੈ ਗੱਲ। ਆ ਲਿਆ ਬਾਰੇ ਨੂੰ ਵੀ। ਇਹ ਬਾਈ ਕਹਿੰਦਾ ਛਿੱਗੀ ਰਹੂਗੀ। ਤਕਰੀਬਨ 2 ਚਵਾਈਆਂ ਇਹਦੀਆਂ ਹੋ ਚੁੱਕੀਆਂ ਨੇ ਤੇ ਜਿੱਦਾਂ ਦਾ ਉੱਤੋਂ ਕਹੂੰਗਾ ਮੈਂ ਢਾਂਚਾ ਚੌੜਾ ਤੇ ਉਦਾਂ ਦੀ ਕਹੂੰਗਾ ਇਹਦਾ ਲੇਵਾ ਆ ਗਿਆ।
ਉਦਾਂ ਦਾ ਹੀ ਲੇਵਾ, ਸਾਰੇ ਪਾਸੇ ਮਜ਼ਬੂਤ ਹੈ
ਚਵਾਈ ਹੈਗੀ ਜਿਵੇਂ ਗਰਲੈਂਡੋ ਦੀ ਹੁੰਦੀ ਆ, ਜਾਨ ਵਾਲੀ ਆ ਨਾ, ਆ ਚੰਗੀ ਸਾਂਭੀ ਹੋਈ ਆ, ਜਿਸ ਤਰ੍ਹਾਂ ਭਲਵਾਨਾਂ ਦੇ ਸਰੀਰ ਹੁੰਦੇ ਆ ਉਦਾਂ ਦੀ ਬੋਡੀ ਆ ਬੈਠ ਦੀ।
ਜਮਾ ਵੀਰੇ, ਏ ਕਲਾਸ ਹੈ। ਜਾਨ ਬਈ ਸਮੀ ਪਲੀ ਚੰਗੀ ਹੋਈ ਹੈ, ਉਦਾਂ ਦੀ ਹੈ। ਆਰਡਰ ਦੀ ਕੁਆਲਿਟੀ ਦੇ ਲੈ, ਬਰੀਡ
ਬਿਲਕੁਲ ਸਟੇਟ ਰਹੂਗੀ, ਆਰਡਰ ਰਹੂਗੀ, ਜਮਾ ਮਜ਼ਬੂਤ ਆਰਡਰ ਰਹੂਗਾ, ਪੂਰਾ ਠੋਸ ਕਹਿ ਲਈਏ। ਤੇ ਜਾਨ ਇਹਨੂੰ ਇਹ ਮੰਨ ਲਿਓ ਤੁਸੀਂ ਨਾ, ਇਹਨੂੰ ਬੈੜ ਮੰਨ ਕੇ ਨਾ ਲਿਓ, ਇਹਨੂੰ ਤੁਸੀਂ ਨਾ ਮਤਲਬ ਇੱਕ ਝੋਟੀ ਮੰਨ ਕੇ ਲੈ ਲਿਓ। ਜਿੱਦਾਂ ਦੀਆਂ ਪਹਿਲਾਂ ਦੂਜੇ ਝੋਟੀਆਂ ਹੁੰਦੀਆਂ ਨਾ, ਉਦਾਂ ਦੀ ਬੋਡੀ ਆ ਗਈ ਬੈੜ ਦੀ। ਇਹ ਮਾਰ ਨਹੀਂ ਖਾਂਦੀ ਮਾੜੀ ਧੂੜੀ ਬਿਮਾਰੀ 'ਚ।
ਜਮਾ ਕਿਸੇ ਪਾਸੇ ਮਾਰ ਨਹੀਂ ਖਾਂਦੀ ਯਾਰ। ਬਰੀਡ ਚ ਦੇ ਲੈ, ਸਰੀਰ ਚ ਦੇ ਲੈ, ਕੋਈ ਇਹਦਾ ਪੇਟਾ ਨਹੀਂ ਉਹ
ਇੱਥੇ ਰੋਕ ਲਈ, ਇੱਧਰ ਮੂੰਹ ਕਰਕੇ ਕਮਾਈ ਕਮਾਈ ਮਾੜਾ ਜਿਹਾ ਉਰਲੇ ਬੰਨੇ ਘੁਮਾ ਲਾ। ਇਹ ਥੋੜਾ ਪੈਰ ਅੱਗੇ ਕਰਾ ਲਾ, ਇੱਕ ਕਰਾ ਲਾ ਕਰਾ ਲਾ ਕਰਾ ਲਾ। ਤੇ ਇੱਥੇ ਰੋਕ ਲਾ, ਇੱਥੋਂ ਕਰਾ ਦੀ ਲੱਭੀ। ਗਾਂ ਵਾਲੇ ਬੰਨੇ ਆਰਡਰ ਤੇ ਨਸਾਂ ਨੁਸਾਂ ਚੈੱਕ ਕਰਾ ਦੇ। ਸੁਭਾਅ ਦੀ ਠੰਡੀ ਆ ਇਹ ਕਰਨਾ, ਗਰਮ ਗੁਰਮ ਤਾਂ ਨਹੀਂ ਹੈਗੀ?
ਨਸਾਂ ਜਮਾ। ਬਹਿ ਜਾ ਬਹਿ ਜਾ ਬਹਿ ਜਾ, ਜਮੀ ਜਮੀ ਨਹੀਂ।
ਥੋੜੀ ਜਿਹੀ ਰੋਕ ਲਾ, ਸੁਭਾਅ ਕਰਾ ਦੇ ਚੈੱਕ।
ਸੁਭਾਅ ਤਾਂ ਜਮਾ ਠੰਡਾ ਵੀਰੇ, ਲੈ ਜਮਾ ਜਮਾ, ਬਹਿ ਜਾ ਬਹਿ ਜਾ, ਲੈ
ਠੰਡੀ ਰਹੂਗੀ ਨਾ, ਗਰਮੀ ਵਾਲਾ ਸੀਨ ਨਹੀਂ ਹੈਗਾ। ਲੈ ਉਹ ਚੀਜ਼ ਨਹੀਂ ਹੈਗੀ ਵੀ ਗਰਮ ਗੁਰਮ ਹੋਊਗੀ ਕਿਤੋਂ ਵੀ, ਉਹ ਸਿਸਟਮ ਨਹੀਂ ਹੈਗਾ, ਜਮਾ ਅਸਲ ਰਹਿਣ ਵਾਲੀ ਆ ਪੂਰੀ ਫੁੱਲ।
ਜਮਾ ਚੀਜ਼ ਏ ਕਲਾਸ ਹੈ ਵੀਰੇ ਯਾਰ।
ਇਹ ਇੱਥੇ ਰੋਕੀ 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 ਰੋਕੀ, ਇਹ ਇੱਥੇ ਇੱਥੇ ਰੋਕ ਲਾ।
ਪੇਟੇ ਦਾ ਸਾਈਜ਼ ਦੇਖ, ਬਰੀਡ ਦੀ ਕੁਆਲਿਟੀ ਆ ਲੈ ਦੇਖ
ਚੱਕ ਓਏ ਲੈ ਲੱਭੀ ਬੇ, ਉਹ ਆ ਸੜਕ ਤੇ ਪਹੁੰਚਣ ਵਾਲਾ ਕੰਮ ਹੀ ਆ ਨਾ।
ਜਮਾ ਵੀਰੇ, ਜਮਾ ਪੂਰੀ ਠੰਡੀ ਹੈ।
ਠੰਡੀ ਪੂਰੀ ਫੁੱਲ ਰਹੂ। ਕਿੰਨਾ ਦੁੱਧ ਚ ਪਾ ਦੂਗੀ ਪੀਕ ਲੈਵਲ ਤੇ?
ਪੀਕ ਲੈਵਲ ਤੇ ਵੀਰੇ ਦੁੱਧ ਤਾਂ ਹੈਗਾ ਅਗਲੇ ਦੀ ਸੇਵਾ ਦਾ।
ਠੀਕ ਆ,
ਪੀਕ ਲੈਵਲ ਤੇ ਨੇ 35 ਕਿਲੋ ਨੂੰ ਟੱਚ ਕਰਨਾ
ਠੀਕ ਆ ਗੱਲ। 30 ਚ ਪਾ ਦੂ ਜਮੀ, ਘੱਟ ਤੋਂ ਘੱਟ ਮੰਨ ਲਈਏ ਜੀ।
ਯਾਰ। 31-32 ਕਿਲੋ ਦਾ ਪਲੂਨ ਦਾ ਰਿਕਾਰਡ ਰਿਹਾ।
ਠੀਕ ਆ ਗੱਲ।
ਬਾਕੀ ਦੁੱਧ ਹੈਗਾ ਅਗਲੇ ਦੀ ਸੇਵਾ ਦਾ
ਓਕੇ, ਤੇ ਲੇਵਾ ਰੱਖ ਜੇ ਫਸਮਾ ਨਾ।
ਜਮਾ ਵੀਰੇ।
ਧਾਰਾਂ ਮਾਰੀਆਂ ਜਾਂ ਦੋ ਦੋ ਯਾਰ ਕਰਾਹੀਂ ਚੈੱਕ ਆਈ।
ਮਾਰ ਦਿੰਦੇ ਲੈ,
ਦੋ ਦੋ ਕੁ ਮਾਰਦੇ, ਜ਼ਿਆਦੇ ਤਾਂ ਨਾ ਮਾਰ, ਬਸ ਜ਼ਿਆਦਾ ਨਹੀਂ, ਦੋ ਕੁ ਪਿਛਲਿਆਂ ਚ ਮਾਰਦੇ, ਫਿਰ ਭਰਾ ਕਹਿੰਦੇ ਯਾਰ ਥੱਲੇ ਡੋਲ ਦਿੰਦੇ ਨਾ। ਤੇ ਇੱਥੋਂ ਕਰਾ ਦੇ ਲੱਭੀ ਚੈੱਕ ਓਏ। ਐਨ ਮੋਟਾ ਚਵਾ ਲੱਗਿਆ ਪੂਰਾ।
ਜਮਾ ਮੋਟਾ ਚਵਾ ਲੱਗਿਆ ਹੋਇਆ। ਬਾਕੀ ਅਜੇ ਭਲਾਂ ਚ ਬੱਚੀ।
ਪੈਸੇ
ਪੈਸੇ ਇਹ ਵੀ ਬੱਚੀ 1.15 ਦੀ ਦੇ ਦਾਂਗੇ ਜੋਨੇ, 2.30 ਹੋ ਗਿਆ।
ਦੋਨੇ ਕਿੰਨੇ ਦੇਵਾਂਗੇ ਯਾਰ? 2.30 ਹੋ ਗਿਆ ਦੋਨੇ ਜਮੇ
ਪਰ ਇਹ ਚੀਜ਼ਾਂ ਦਾ ਮੁੱਲ ਨਹੀਂ ਹੈਗਾ ਬਈ, ਦੇਖ ਲੈ ਤੂੰ ਆਪ ਸਿਆਣਾ ਹੈ ਨਾ ਕਿਵੇਂ ਸਾਂਭ ਬਈ।
ਨਾ, ਜਮੇ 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 ਫਿੱਟੇ ਕਰਦੇ ਕੰਮ।
ਜਸ ਨੂੰ
ਜੈਸ ਨੂੰ ਵੀ ਕਰਨੇ ਆ, ਉਰਲੇ ਬੰਨੇ ਕਰ ਲਾ ਉਹਨੂੰ ਵੀ ਨਾਲ।
ਇਹ 2.25 ਦੀਆਂ ਦੇ ਦਾਂਗੇ ਵੀਰੇ, 5000 ਰੁਪਏ ਮਾਨ ਕਰ ਦਾਂਗੇ।
ਹੈਂ?
5000 ਰੁਪਏ ਮਾਨ ਕਰ ਦਾਂਗੇ।
ਜਮੀ ਕੱਦੂ ਚ ਤੀਰ ਲਾ ਦਈਏ ਫਿਰ।
ਲਾ ਦੇ ਵੀਰੇ।
ਜਮੀ ਜੀ ਜੋ ਛੋਟੇ ਕਰ ਦੇਂਗੇ।
ਬਸ ਛੋਟ ਕਰ ਦੇ ਤੂੰ।
ਪੰਜ ਹੋਰ ਛੱਡ ਦਾਂਗੇ ਯਾਰ। 2.20 ਦੀਆਂ ਕਰ ਇੱਕ 10 10 ਦੇ ਪੜਤੇ ਨੂੰ ਦੇ ਦਾਂਗੇ।
2.20 ਦੀਆਂ ਕਰ। ਦੇ ਦਾਂਗੇ।
ਇਹ ਆ ਗਈ
ਪਰ ਕੋਈ ਇੱਕ ਗੱਲ ਹੋਰ ਹੈ ਵੀਰੇ, ਕੋਈ ਕਮੀ ਨਹੀਂ ਹੈਗੀ।
ਆ ਪੂਛ ਫੜ ਲਾ ਮਾੜੀ।
ਕਮੀ ਅਡਰ ਦੇਖ ਲੈ ਤੂੰ, ਇਹਨਾਂ ਦੇ ਅਡਰ ਵੱਛੀਆਂ ਦੇ ਕਿਵੇਂ ਨੇ।
ਇਹ ਤਾਂ ਆ ਗਈ ਛਿੱਗੀ, ਬਾਈ ਕਹਿੰਦਾ 30 kg ਦਾ ਰਿਕਾਰਡ ਆ। ਇਹ ਆ ਗਈ ਚਾਰ ਦੰਦ, ਤੀਜੇ ਦਿਨ 20 ਕਿਲੋ ਬੋਲਾ ਹਾਜ਼ਰ।
ਬਈ ਇਹਨੇ ਵੀ 30 ਪਾਉਣਾ ਹੈ, ਉਹਨੇ ਵੀ 35 ਕਿਲੋ ਦੁੱਧ ਪਾਉਣਾ, ਕਿਉਂਕਿ ਹੁਣ ਮੌਸਮ ਹੈ ਇਹਨਾਂ ਦਾ ਹੀ ਹੈ।
60 ਮੰਨ ਕੇ ਲੈ ਜੇ ਕੋਈ।
60 ਕਿਲੋ ਤਾਂ ਬੜੇ ਆਰਾਮ।
ਤੂੰ ਤਾਂ 65 ਕਹਿਣਾ, ਮੈਂ 5 ਫੇਰ ਘਟਾਤਾ।
60 ਕਿਲੋ ਤਾਂ ਬੜੇ ਬਈ ਦੁੱਧ ਲੈਣ ਵਾਲਾ ਹੋਣਾ ਚਾਹੀਦਾ।
5 ਕਿਲੋ ਘਟਾਤਾ ਤੇ 5000 ਘਟਾਤਾ।
5000 ਘਟਾਤਾ, ਤੇਰਾ ਮਾਨ ਹੈ।
ਠੀਕ ਹੈ ਗੱਲ।
ਹਾਂਜੀ ਹਾਂ।
ਤੇ ਹੁਣ ਮਾਰ ਦੇ ਲੱਭੀ ਕੈਮਰਾ 3 ਨੰਬਰ ਵਾਲੀ ਵੱਛੀ ਤੇ। ਇਹ ਕਰਨ ਗੱਭਣ ਹੈ?
ਇਹ ਗੱਭਣ ਹੈ ਬਾਈ, ਦੂਜਾ ਸੂਆ।
ਬਰੀਡ ਚੰਗੀ ਆ ਨਾ?
ਬਰੀਡ ਸਾਰੇ ਪਾਸੇ ਸਹੀ ਹੈ।
ਬਰੀਡ ਆ ਗਈ ਪੂਰੀ ਫੁੱਲ ਤੇ ਲੇਵਾ ਵੀ ਕਮਾਲ ਦਾ ਰੱਖਦੀ ਆ ਤੇ ਥਣ ਰੱਖਦੀ ਆ ਮੁੱਠੀ ਵਾਲਾ।
ਹੱਥੀਂ ਚਵਾਈ ਆ ਲੈ।
ਕਿੰਨੇ ਕੁ ਦਿਨ ਕੱਢੂਗੀ?
ਇਹ ਲੈ ਜੂ ਵੀਰੇ 4-5 ਦਿਨ।
ਕੱਢ ਦੂ 4-5 ਦਿਨ?
ਆਰਾਮ ਨਾਲ।
ਬਣੂਗੀ ਚੰਗੀ ਹੈ ਨਾ?
ਪੂਰੀ ਚੰਗੀ ਬਣੂਗੀ।
ਅੱਲੇ ਆ ਬਾਹਰਲੇ ਬੰਨੇ ਨੂੰ ਵੀ। ਤੇ ਨੰਬਰ ਰਹੂਗਾ ਤੀਜਾ। ਇਹ ਆ ਗਈ ਗੱਭਣ, ਦੰਦੋਂ ਕਿਵੇਂ ਕਰਨ ਇਹ?
ਬਈ ਦੰਦੋਂ ਯਾਰ ਪੱਟੀ ਨਹੀਂ, ਪੂਰੀ ਮੰਨ ਕੇ ਲੈ ਸਕਦਾ ਕੋਈ, ਆਪਾਂ ਝੂਠ ਬੋਲੇ ਦਾ ਕੋਈ ਫਾਇਦਾ ਨਹੀਂ।
ਠੀਕ ਹੈ ਗੱਲ। ਦਿਨ ਕਿੰਨੇ ਬਾਕੀ ਦੱਸਿਆ ਬਾਈ ਇਹਦੇ?
ਇਹ ਲੈ ਜਾਊ ਵੀਰੇ 5-6 ਦਿਨ।
ਉੱਥੇ ਰੋਕ ਲਈ ਇਹਨੂੰ ਐਂ ਲੰਬੀ ਖੜਾ ਕੇ।
5-6 ਦਿਨ ਲੈ ਜਾਊਗੀ।
5 ਤੋਂ 6 ਦਿਨ। ਅਗਾਂਹ ਵਾਲੇ ਬੰਨੇ ਅਡਰ ਸੋਹਣਾ ਕੱਢਦੀ ਆ ਤੇ ਪਛਾਣ ਨੂੰ ਤਕਰੀਬਨ 4-5 ਦਿਨਾਂ ਚ ਕੱਢ ਜਾਣਾ ਨਾ।
ਬੜੇ ਆਰਾਮ ਨਾਲ। ਹਾਂ, ਪਛਾਣ ਨੂੰ ਕੱਢੂਗੀ, ਅਜੇ ਵਲ ਪਏ ਨੇ ਪੂਰੇ।
ਇੱਥੇ ਰੋਕ ਲਾ, ਮਾੜੀ ਜਿਹੀ ਰੋਕ ਲਾ।
ਇਹ ਕਿਸੇ ਦੇ ਘਰੋਂ ਲਈ ਹੈ।
ਠੀਕ ਹੈ ਗੱਲ।
ਹਾਂਜੀ ਹਾਂ।
ਕਿੰਨਾ ਦੁੱਧ ਚਵਾ ਕੇ ਆਈ ਆ ਇਹ?
ਇਹਨੇ ਵੀਰੇ 22-23 ਕਿਲੋ ਪਲੂਣ ਦਾ ਪਾਇਆ ਹੋਇਆ।
ਠੀਕ ਆ ਜੀ। ਉਹ ਨਸਲ ਚੰਗੀ ਆ ਨਾ?
ਹਾਂਜੀ ਹਾਂ। ਜਮਾ।
ਆ ਬਰੀਡ ਚੰਗੀ ਆ, ਹਾਈਟ ਮੀਡੀਅਮ ਮੀਡੀਅਮ ਚ ਰਹੂਗੀ, ਬਾਹਲੀ ਜ਼ਿਆਦੇ ਵੱਡੀ ਨਹੀਂ, ਲੰਬਾਈ ਚੰਗੀ ਏ, ਪਰ ਉਦਾਂ ਬਰੀਡ ਕੁਆਲਿਟੀ ਚੰਗੀ ਆ, ਪ੍ਰਿੰਟ ਸੋਹਣਾ ਵੱਛੀ ਦਾ।
ਹਾਈਟ ਥੋੜੀ ਮੀਡੀਅਮ ਚ ਰਹੂ। ਪ੍ਰਿੰਟ ਪੂਰਾ ਵਧੀਆ, ਪ੍ਰਿੰਟ ਪੂਰਾ ਹੈ, ਬਰੀਡ ਪੂਰੀ ਹੈ, ਪ੍ਰਿੰਟ ਦੇ ਦਾਂਗੇ ਵੀਰੇ, ਭਾਰ ਬੋਝ ਦੀ ਗਾਰੰਟੀ ਦੇ ਦਾਂਗੇ।
ਥਣਾਂ ਦੀ ਗਾਰੰਟੀ ਦੇ ਦਾਂਗੇ ਗੱਭਣ ਦੀ? ਆ ਲਿਆ ਉਰਲੇ ਬੰਨੇ ਲਿਆ। ਆ ਬੈੜਾਂ ਨੂੰ ਤਾਂ ਮੈਂ ਕਹਿੰਦਾ ਹੁੰਦੀ ਨਹੀਂ ਸਮੱਸਿਆ ਭਾਰ ਬੋਝ ਵਾਲੀ ਵੈਸੇ।
ਨਹੀਂ, ਆਪਾਂ ਗਾਰੰਟੀ ਦੇ ਦਾਂਗੇ, ਜਿਹੜੀ ਚੀਜ਼ ਦੀ ਕਹਾਂਗੇ ਉਹਦੀ ਦੇ ਦਾਂਗੇ।
ਠੀਕ ਆ, ਇੱਥੋਂ ਲੱਭੀ ਆਰਡਰ ਤੇ ਮਾਰਦੇ ਕੈਮਰਾ।
ਬਾਕੀ ਦੁੱਧ ਅਗਲੇ ਦੀ ਸੇਵਾ ਦਾ ਯਾਰ, 24-25 ਕਿਲੋ ਦੁੱਧ ਆਰਾਮ ਨਾਲ ਪਾ ਦੇਣੇ ਨੇ।
ਦੁੱਧ ਅਗਲੇ ਦੀ ਕੇਅਰ ਤੇ ਡਿਪੈਂਡ ਆ।
ਹਾਂਜੀ ਹਾਂ, 24-25 ਕਿਲੋ ਤਾਂ ਬੜੇ ਆਰਾਮ ਨਾਲ ਦੇ ਦੇਣਾ।
ਆ ਲੈ ਚੱਲ ਘੁਮਾ ਕੇ ਅੰਦਰਲੇ ਬੰਨੇ।
ਬਾਕੀ ਨਾ ਵੀਰੇ, ਕੋਈ ਫਾਇਦਾ ਨਹੀਂ ਯਾਰ ਉਹ ਗੱਲ ਦਾ।
ਗੱਬਣ ਦਾ ਨਹੀਂ ਪਤਾ ਕਿਹੜੇ ਟੀਕੇ ਤੋਂ ਆ। ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਇਹ ਦੇ ਦਾਂਗੇ ਵੱਛੀ 85,000 ਰੁਪਏ ਦੀ।
85 ਚ ਮਾਣ ਤਾਣ ਕੋਈ ਜਮੇ ਖਿੱਚਮਾ ਹੀ ਕਰਦੇ ਯਾਰ,
ਕਰ ਦਾਂਗੇ ਵੀਰੇ, ਕਰ ਦਾਂਗੇ ਜਮਾ। ਇਹ ਵੀ ਪੂਰੀ ਠੰਡੀ ਸੀਲ ਹੈ, ਗਾਈਆਂ ਆਪਣੀਆਂ ਸਾਰੀਆਂ ਠੰਡੀਆਂ ਨੇ।
ਫਿਕਸ ਕਰਦੇ ਜਮੀ ਇਹਦੇ ਯਾਰ ਕਰਨਾ ਵੀ ਇੰਨੀ ਲਊਗਾ ਭਰਾ ਬਸ।
ਇਹ ਦੇ ਦਾਂਗੇ ਵੀਰੇ 82,000 ਰੁਪਏ ਦੀ, 82,000 ਰੁਪਏ ਦੀ।
ਹੈ ਇਹ ਬਾਈ ਕਹਿੰਦਾ ਹੋ ਜੂਗੀ 82 ਦੀ, ਛੋਟ ਛੂਟ ਉਹ ਚੋਂ ਕਰਾ ਕੇ ਪੂਰਿਆ ਪਾਰਿਆਂ ਦਾ ਕੇਸ ਤੁਹਾਡਾ ਹੋ ਜੂਗਾ, ਇਹਦਾ ਕੋਈ ਗੱਲ ਨਹੀਂ। ਨੰਬਰ ਰਹੂਗਾ ਤੀਜਾ।
ਗੱਬਣ ਵੈੜੀ ਰਹੂਗੀ।
ਤੇ ਹੁਣ ਮਾਰਦੇ ਕੈਮਰਾ ਆ ਬੈਡ ਤੇ। ਕੁਆਲਿਟੀ ਚੰਗੀ ਆ, ਥੋੜੀ ਸਾਂਭ ਘੱਟ ਕਰੀ ਆ ਕਿਸੇ ਸੱਜਣ ਨੇ ਹਨਾ।
ਬਰੀਡ ਕਿਸੇ ਨੇ ਸਮਾਈ ਘੱਟ ਕਰੀ ਹੈ, ਨਹੀਂ ਤਾਂ ਵੈੜ ਦੇ ਲੈ ਕਿੱਡੀ ਵੱਡੀ ਵੈੜ ਹੈ, ਬਰੀਡ ਹੈ ਪੂਰੀ ਜਮਾ।
ਕੋਠੇ ਜਿੱਡੀ ਆ ਨਾ, ਕੋਠੇ ਜਿੱਡੀ ਆ ਗਈ, ਰੇਲ ਦੇ ਡੱਬੇ ਜਿੰਨੀ ਲੰਮੀ ਹੋਊਗੀ।
ਬਰੀਡ ਦੇ ਛੋਟੇ ਛੋਟੇ ਕੰਨ ਦੀ ਹੈ, ਬੋਦੀ ਵਾਲੀ ਵੱਛੀ ਹੈ, ਉੱਪਰੋਂ ਬਿਲਕੁਲ ਸਿੱਧੀ ਹੈ, ਜਿਹੜੀ ਮੇਨ ਗੱਲ ਹੈ।
ਚਬਾਈ ਹੈਗੀ ਖਤਰਨਾਕ ਪੂਰੀ,
ਜਮਾ ਏ ਕਲਾਸ ਹੈ ਯਾਰ।
ਜਿਵੇਂ ਗਰਲੈਂਡੋ ਦੀ ਹੁੰਦੀ ਆ।
ਹਾਂਜੀ ਹਾਂਜੀ।
ਕਿੰਨੇ ਦਿਨ ਦਾ ਸੂਆ?
ਇਹਦਾ ਵੀਰੇ 9 ਤੋਂ 10 ਦਿਨਾਂ ਦਾ ਸੂਆ ਹੈ, ਦੂਜਾ ਸੂਆ।
ਸੂਆ ਕਿਹੜਾ ਰਹੂਗਾ ਇਹਦਾ? ਦੂਜਾ ਸੂਆ।
ਹਾਂਜੀ ਹਾਂ।
ਲਿੱਸੀ ਕਰਤੀ ਥੋੜੀ ਜਿਹੀ ਨਾ।
ਬਈ ਯਾਰ ਸਮਾਈ ਨਹੀਂ ਕਰੀ ਬਰੀਡ 'ਚ ਵੱਛੀ 'ਚ ਕੋਈ।
ਬੱਚਾ ਕੀ ਆ ਨਾਲ ਇਹਦੇ?
ਇਹਦੇ ਨਾਲ ਬੱਚਾ ਵੀਰੇ।
ਉਹੀ ਗੱਲ ਆ ਵੀ ਮਾੜੇ ਬੰਦੇ ਨੂੰ ਪਸ਼ੂ ਖਾ ਜਾਂਦਾ ਨਾ, ਤਕੜਾ ਬੰਦਾ ਪਸ਼ੂ ਨੂੰ ਖਾ ਜਾਂਦਾ, ਉਹ ਕੰਮ ਹੀ ਹੋ ਜਾਂਦਾ।
ਉਹ ਕੰਮ ਹੈ ਵੀਰੇ।
ਇੱਥੋਂ ਦਿਖਾ ਦੇ ਲੱਭੀ ਓਏ।
HF ਦਾ ਖਰਚਾ ਝੱਲਣਾ ਵੀਰੇ ਸੌਖੀ ਗੱਲ ਨਹੀਂ ਹੈਗੀ। ਅਡਰ ਦੇਖ ਲੈ, ਗਾਈਆਂ ਆਪਣੀਆਂ ਸਾਰੀਆਂ ਠੰਡੀਆਂ ਨੇ।
ਇਹ ਤਾਂ ਮਸ਼ੀਨਾਂ ਨੇ, ਜਿੰਨਾ ਪਾਵੇਂਗਾ ਓਨੇ ਹੀ ਚੋ ਲਏਗਾ ਇਹਨਾਂ ਥੱਲੋਂ ਨਾ।
ਜਿੰਨਾ ਪਾ ਲਏਗਾ ਉਨਾ ਹੀ ਇਹਨਾਂ ਤੋਂ ਲੈ ਲਾਂਗੇ।
ਅੱਜ ਹਾਜ਼ਰ ਕਿੰਨਾ ਦੁੱਧ ਕਰਨ ਇਹਦੇ ਕੋਲੇ?
ਹਾਂਜੀ ਹਾਂ, ਇਹਦੇ ਥੱਲੇ ਵੀਰੇ 20 ਤੋਂ ਪਲੱਸ ਹੋਊਗਾ, 20 ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਚਵਾ ਦਿਆਂਗੇ 20 ਕਿਲੋ
ਚਵਾ ਦਾਂਗੇ ਵੀਰੇ
ਟਾਈਮੋ ਟਾਈਮ।
ਟਾਈਮੋ ਟਾਈਮ।
ਚਵਾਈ ਦੀ ਕਿਵੇਂ ਰਹੂਗੀ ਇਹ?
ਏ ਕਲਾਸ ਜਮਾ।
ਜਮਾ ਫੁੱਲ ਮੋਟੀ। ਦਿਖਾ ਦਾਂਗੇ ਦੁੱਧ ਧਾਰਾਂ ਇਹਦੀਆਂ।
ਹਾਂਜੀ ਹਾਂ,
ਆ ਕਰਾ ਚੈੱਕ ਮਾੜਾ ਜਿਹਾ, ਲੈ ਕਰਾ ਲੱਭੀ ਚਵਾਈ ਚੈੱਕ ਇਹਦੀ ਓਏ। ਜਿੱਦਾਂ ਦਾ ਥਣ ਉਦਾਂ ਦੀ ਚਵਾਈ ਪਾਉਂਗੇ।
ਉਦਾਂ ਦੀ ਚਵਾਈ ਆ ਤੇ ਬਿਨਾਂ ਨਿਆਣੇ ਤੋਂ ਯਾਰ ਕੋਈ ਇਹਨਾਂ ਦੀ ਕਮੀ ਨਹੀਂ ਬੱਚੀ।
ਉਹ ਲਿੱਸੀ ਲਿੱਸੀ ਛੱਡਤੀ ਓਏ ਕਿਸੇ ਨੇ, ਬੈਠ ਤਾਂ ਬਾਹਲੀ ਚੰਗੀ ਦੀ ਹੈ ਨਾ।
ਬਾਈ ਲਿੱਸੀ ਲਿੱਸੀ ਛੱਡਤੀ, ਜੇ ਵੱਛੀ ਇਹ ਭਰੀ ਹੁੰਦੀ ਨਾ 1.5 ਲੱਖ ਰੁਪਏ ਦੀ ਵੱਛੀ ਸੀ।
ਆ ਜਾ ਹੁਣ, ਆ ਜਾ ਲੱਭੀ ਪਿਛਾਂ ਵਾਲੇ ਥਣਾਂ ਦੇ ਇੱਥੋਂ ਕਰਾ ਚਵਾਈ ਚੈੱਕ। ਚਵਾਈ ਦਾ ਆਨੰਦ ਦਿੰਦੀ ਆ ਜਮਾ ਮੱਝਾਂ ਨਾਲ ਦੇ ਚੋਣ ਲੱਗਿਆ।
ਮੱਝਾਂ ਨਾਲ ਦਾ ਹੀ ਥਣ ਹੈ, ਮੱਝਾਂ ਨਾਲ ਦੀ ਚਵਾਈ ਹੈ ਵੀਰੇ, ਚਵਾਈ ਦੀ ਕੋਈ ਕਮੀ ਨਹੀਂ।
ਪੈਸੇ ਪੈਸੇ ਕਰਨ, ਪੈਸਿਆਂ ਤੇ ਮੁੱਕੂ ਕੰਮ ਆ ਕੇ।
ਵੱਛੀ ਯਾਰ ਵੈਸੇ ਤਾਂ ਜੇ ਸਮਾਈ ਹੁੰਦੀ ਤਾਂ 1.5 ਲੱਖ ਰੁਪਏ ਦੀ ਸੀ ਵੱਛੀ।
ਅੱਜ ਕਿੰਨੇ ਲਵਾਂਗੇ?
ਅੱਜ ਆਪਾਂ ਵੱਛੀ ਦੇ ਦਾਂਗੇ 85,000 ਰੁਪਏ ਦੀ, ਜਮਾ ਗਰੰਟੀ ਰਹੂਗੀ।
ਸਾਈਡ ਪਾਸੇ ਦੀ ਗਾਰੰਟੀ ਰਹੂਗੀ?
ਔਰ ਤੇਰੇ ਸਾਹਮਣੇ ਹੈ ਥਣ ਦੇਖ ਲੈ,
ਠੀਕ ਹੈ ਗੱਲ। 20 ਕਿਲੋ ਚਵਾ ਦਾਂਗੇ ਟਾਈਮੋ ਟਾਈਮ।
20 ਕਿਲੋ ਚਵਾ ਦਾਂਗੇ ਟੈਮੋ ਟਾਈਮ। ਜਿੱਦੇ ਜੇ ਕਿਸੇ ਭਾਈ ਕੋਲ ਬਾਗੀ ਸਮਾਈ ਹੋਊਗੀ, ਇਹ ਵੱਛੀ ਨੇ ਦੁੱਧ 30 ਕਿਲੋ ਦੇਣਾ 1 ਕੁਇੰਟਲ ਕਣਕ ਖਾ ਕੇ।
ਹਾਂਜੀ,
ਇਹ ਸਾਰੇ ਹੱਡ ਹੁੱਡ ਸਭ ਲੁਕੋ ਜੂਗੀ।
ਅੱਜ 20 ਹੈਗਾ। ਮੈਂ ਅੱਜ ਵਾਲੇ ਦੀ ਹਾਮੀ ਭਰੂੰਗਾ ਜਿੰਨਾ ਅੱਜ ਤਿਆਰ ਆ।
ਅੱਜ ਆਪਾਂ 20 ਕਿਲੋ ਮਿਣ ਦਾਂਗੇ, ਅੱਗੇ ਮਾਲਕ ਦੀ ਕੇਅਰ ਹੈ।
ਹਾਂ, ਅੱਗੇ ਮਾਲਕ ਦੀ ਕੇਅਰ ਤੇ ਡਿਪੈਂਡ ਆ।
ਕੋਈ ਸਮਾਈ ਕਰ ਲੇ ਅਗਲੇ, ਹਾਂਜੀ ਹਾਂ, ਕੋਈ ਸਮਾਈ ਕਰ ਲੇ, ਇਹ ਤੋਂ ਦੁੱਧ ਵਧੂਗਾ,
ਉਹ ਇਹ ਤੋਂ 20 ਲੈਂਦਾ ਜਾਂ ਇਹਨੂੰ 20 ਤੋਂ ਥੱਲੇ ਲਿਆਉਂਦਾ ਹਨਾ। ਹਾਂ, ਇੱਕ ਗੱਲ ਹੋਰ ਦੱਸ ਦੇਣਾ, ਜਿੰਨੇ ਪਸ਼ੂਆਂ ਦਾ ਜਿੰਨਾ ਵੀ ਦੁੱਧ ਚਵਾਇਆ ਜਾਊਗਾ ਉਹ ਘਰ ਘਰ ਦੀ ਗਾਰੰਟੀ ਰਹੂਗੀ ਇੱਥੇ ਦੀ।
ਘਰ ਦੀ ਹੋਊਗੀ। ਅੱਗੇ ਅਗਲੀ ਦੀ ਕੇਅਰ ਹੈ ਆਪਣੀ, ਉਰੇ ਕੋਈ ਮਰਜ਼ੀ ਬੰਦਾ ਤਸੱਲੀ ਕਰੇ, ਗੇਟੋਂ ਬਾਹਰ ਆਪਣੀ ਕੋਈ ਗਰੰਟੀ ਨਹੀਂ। ਆਪਾਂ ਵੀ ਇਹਦੇ ਵੀਰੇ 85,000 ਰੁਪਏ ਕਿਹਾ।
ਕਿੰਨੇ ਕਿੰਨੇ ਪੈਸੇ ਕਿਹਾ ਇਹਦੇ? ਇਹਦਾ ਵੀ 85 ਤੇ 82 ਸੀ ਹਨਾ।
ਹਾਂ, ਇਹਦਾ ਵੀ 82, ਦੋਨੇ 82 82 ਦੇ ਦੇ ਦਾਂਗੇ ਵੀਰੇ।
ਦੋਨੇ ਕਿੰਨੇ ਕਿੰਨੇ ਦੇ ਹੋਣਗੇ ਇਹ? 80 80 ਦੇ ਹੋ ਜਾਣਗੇ। 160 ਦਾ ਜੋੜਾ ਲੈਂਦਾ ਜੇ ਕੋਈ,
ਜੇ ਕੋਈ ਜੋੜਾ ਲੈਂਦਾ ਫੇਰ ਹੋ ਜਾਣਗੇ ਵੀਰੇ।
ਹੋ ਜਾਣਗੀਆਂ।
ਹਾਂ, ਇਹ ਤਾਂ ਕਹਿਤਾ ਤੇਰਾ ਮਾਣ ਹੈ, ਛੋਟ ਉਹਦੀ ਮਰਜ਼ੀ ਵਾਲੀ ਕਰ ਦਾਂਗੇ।
ਆ ਛੋਟ ਉਹ ਚ ਮਰਜ਼ੀ ਵਾਲੀ ਕਰਦੀ ਆ, ਛੋਟ ਮਰਜ਼ੀ ਵਾਲੀ ਹੋ ਜੂ।
ਵੈਸੇ ਤਾਂ 85 85,000 ਰੁਪਏ ਸੀ, ਤੈਂ 80 80 ਨੇ ਕਹਤੇ, ਤੇਰਾ ਮਾਣ ਹੈ।
ਜੇ ਕੋਈ ਸੱਜਣ ਇਕੱਠੀ ਲੈ ਕੇ ਜਾਂਦਾ 40 ਕੁ ਕਿਲੋ 45 ਕਿਲੋ ਦੁੱਧ ਮੰਨ ਕੇ ਲੈ ਜੇ, 20 ਇਹਦੇ ਕੋਲੇ ਹਾਜ਼ਰ ਹੈ, 25 ਇਹਦਾ ਮੰਨ ਲੈ, 45 ਫਿਰ ਵੀ 40 ਮੰਨ ਕੇ ਲੈ ਜੇ।
ਹਾਂ, ਫਿਰ ਦੇ ਦਾਂਗੇ ਬੜੇ ਆਰਾਮ ਨਾਲ ਯਾਰ ਬਾਈ। ਜੇ ਕੋਈ ਹਾਂ, ਵੈਸੇ ਦੁੱਧ ਤਾਂ ਇਹਨਾਂ ਨੇ 45 ਤੋਂ ਪਲੱਸ ਹੀ ਪਾਉਣਾ ਹੈ।
ਠੀਕ ਹੈ ਗੱਲ।
ਹਾਂਜੀ ਹਾਂ, ਬਾਕੀ ਅਗਲੇ ਦੀ ਕੇਅਰ ਦੀ।
ਅੱਗੇ ਰਹੂਗਾ ਕਿ ਕੇਅਰ ਤੇ ਡਿਪੈਂਡ ਹੈ ਨਾ। ਨੰਬਰ ਬੋਲ ਦਿਓ ਜੀ।
ਹਾਂ, ਬਾਕੀ ਜਿਹੜੀ ਆ ਦੇ ਲੈ, ਅਡਰ ਵੀ ਦੇਖ ਲੈ, ਬਰੀਡ ਚ ਵੀ ਦੇਖ ਲੈ, ਪਿੱਠ ਪੁੜਾ ਦੇਖ ਲੈ, ਉੱਪਰੋਂ ਲੈਗ ਸਕੋਰ ਸਾਰਾ ਕੁਝ ਏ ਕਲਾਸ ਹੈ। ਬਸ ਕੱਲੀ ਸਮਾਈ ਸਮਾਈ ਚ ਕੰਮ।
ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
97799 39077
ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ।
ਤੇ ਜ਼ਿਲ੍ਹਾ ਸੰਗਰੂਰ।
ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ ਨੇੜੇ ਆ ਕੇ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।